ਕੋਈ ਵਿਅਕਤੀ ਜਿਵੇਂ ਆਮ ਮੱਥਾ ਟੇਕਣ ਆਉਂਦੇ ਨੇ, ਕੋਈ ਆਇਆ ਬੰਦਾ ਭੋਰਾ ਸਾਹਿਬ ਵਿਖੇ। ਭੋਰਾ ਸਾਹਿਬ ਵਿਖੇ ਉਹਨੇ ਆ ਕੇ ਨਾ ਜਿਹੜਾ ਸਾਡਾ ਸੇਵਾਦਾਰ ਅਰਦਾਸੀਆ ਸਿੰਘ ਡਿਊਟੀ 'ਤੇ ਖੜਾ ਸੀ, ਉਹਦੇ ਨਾਲ ਉਹਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ।
ਇਹ ਵੀ ਪਤਾ ਲੱਗਿਆ ਕਿ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਨਾਲ ਇਹ ਵੀ ਪਤਾ ਲੱਗਿਆ ਕਿ ਉਹ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਮੈਂਟਲੀ ਦਵਾਈ ਲੈ ਰਿਹਾ।
ਬਾਬਾ ਬਕਾਲਾ ਦੇ ਗੁਰੂ ਘਰ ਦੇ ਵਿੱਚ ਇੱਕ ਸੇਵਾਦਾਰ ਦੇ ਨਾਲ ਬਦਸਲੂਕੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਸਵੀਰਾਂ ਵੇਖ ਸਕਦੇ ਹੋ, ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਇੱਕ ਵਿਅਕਤੀ ਦੇ ਵੱਲੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਭਰੀ ਸੰਗਤ ਦੇ ਵਿੱਚ ਮੱਥਾ ਟੇਕਿਆ ਜਾਂਦਾ, ਉਸ ਤੋਂ ਬਾਅਦ ਇੱਕ ਸੇਵਾਦਾਰ ਦੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਸੇਵਾਦਾਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਰੰਤ ਸੇਵਾਦਾਰ ਦੇ ਸਾਥੀਆਂ ਦੇ ਵੱਲੋਂ ਉਸ ਵਿਅਕਤੀ ਨੂੰ ਫੜ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਲਿਜਾਇਆ ਜਾਂਦਾ ਹੈ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁਲਜ਼ਮ ਨੂੰ ਫੜ ਕੇ ਪੁਲਿਸ ਲੈ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਦੱਸਿਆ ਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਉਹਨਾਂ ਦੇ ਪਿੰਡ ਦੇ ਵਿੱਚ ਹੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਪਹਿਲਾਂ ਵੀ ਇਸ ਵਿਅਕਤੀ ਦੇ ਉੱਤੇ ਇੱਕ ਮਾਮਲਾ ਦਰਜ ਹੈ। ਉਹਨਾਂ ਦੱਸਿਆ ਕਿ ਦੇਖਣ ਤੋਂ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਲੱਗਦਾ ਸੀ, ਪਰ ਹੁਣ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਸਰ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਮੈਂ ਸਾਹਿਬ, ਕੀ ਘਟਨਾਕ੍ਰਮ ਹੈਗਾ ਸਵੇਰ ਨੂੰ ਹੋਇਆ?
ਅੱਜ ਸਵੇਰੇ ਨਾ ਤਕਰੀਬਨ 5:15 ਵਜੇ ਇੱਕ ਕੋਈ ਵਿਅਕਤੀ ਜਿਵੇਂ ਆਮ ਮੱਥਾ ਟੇਕਣ ਆਉਂਦੇ ਨੇ, ਕੋਈ ਆਇਆ ਬੰਦਾ ਭੋਰਾ ਸਾਹਿਬ ਵਿਖੇ। ਭੋਰਾ ਸਾਹਿਬ ਵਿਖੇ ਉਹਨੇ ਆ ਕੇ ਨਾ ਜਿਹੜਾ ਸਾਡਾ ਸੇਵਾਦਾਰ ਅਰਦਾਸੀਆ ਸਿੰਘ ਡਿਊਟੀ 'ਤੇ ਖੜਾ ਸੀ, ਉਹਦੇ ਨਾਲ ਉਹਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਉਹਨੂੰ ਵਰਜਿਤ ਕੀਤਾ ਵੀ ਨਹੀਂ, ਤੇ ਇੰਨੇ ਨੂੰ ਦੂਸਰਾ ਸੇਵਾਦਾਰ ਉਹਨੇ ਬੁਲਾ ਕੇ ਉਹਨੂੰ ਉੱਥੋਂ ਬਾਹਰ ਕੱਢਤਾ। ਜਦੋਂ ਬਾਹਰ ਕੱਢਿਆ, ਕੜਾਹ ਪ੍ਰਸਾਦ ਕਾਊਂਟਰ ਤੇ ਗਿਆ। ਚਲੋ ਜਿਵੇਂ ਸੰਗਤਾਂ ਦੇ ਵਿੱਚ ਹੁੰਦਾ ਲਾਲਾ ਲਾਲਾ ਵੀ ਆਹ ਕੀ ਹੋਇਆ, ਤੇ ਉਹ ਤੋਂ ਬਾਅਦ ਉਹਨੂੰ ਨਿਸ਼ਾਨ ਸਾਹਿਬ ਵਾਲੀ ਸਾਈਡ ਤੇ ਲਿਆਏ। ਉਹ ਸੰਗਤਾਂ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਜਿਹੜੀ ਆਪਣੀ ਪੁਰਾਣੀ ਲੰਗਰ ਦੀ ਇਮਾਰਤ ਹੈ ਨਾ, ਸੰਗਤਾਂ ਨੇ ਮਨ ਚ ਇਹ ਤੀ ਵੀ ਚਲੋ ਪਰਦੇ 'ਚ ਜਾ ਕੇ ਇਹਨੂੰ ਇਹ ਕੋਈ ਗੱਲ ਪੁੱਛ ਲਈ ਜਾਵੇ, ਤੇ ਪਰ ਉੱਥੇ ਜਾਣ ਦੀ ਬਜਾਏ ਨਾ ਸੰਗਤਾਂ ਨਾਲ ਹਫੜਾ ਦਫੜੀ ਕਰਦਾ ਉਹ ਬਾਹਰ ਸਰੋਵਰ ਵੱਲ ਭੱਜ ਗਿਆ। ਸਰੋਵਰ ਵੱਲ ਜਾ ਕੇ ਸੰਗਤਾਂ ਵੀ ਮਗਰ ਸੀ, ਸਾਡੇ ਜਿਹੜੇ ਡਿਊਟੀ ਵਾਲੇ ਮੁਲਾਜ਼ਮ ਤੇ ਉਹ ਵੀ ਸੀ। ਇੰਨੇ ਨੂੰ ਮੌਕੇ ਤੇ ਮੈਂ ਵੀ ਪਹੁੰਚ ਗਿਆ ਤੇ ਉਹ ਸੰਗਤਾਂ ਨਾਲ ਮਤਲਬ ਹੱਥੋਂ ਪਾਈ ਹੋ ਰਿਹਾ ਸੀ। ਕੱਲਾ ਵਿਚਕਾਰ ਖੜਾ ਸੀ, ਦੇਖਣ ਨੂੰ ਮਤਲਬ ਬੜਾ ਹੈਲਦੀ ਆਦਮੀ ਆ ਉਹ। ਤੇ ਉਹ ਅਸੀਂ ਮਤਲਬ ਮੌਕੇ ਤੇ ਹੀ ਜਰੇ ਪੁਲਿਸ ਨੂੰ ਬੁਲਾ ਲਿਆ ਜੀ। ਪੁਲਿਸ ਨੂੰ ਇਤਲਾਹ ਦੇਤੀ। ਪੁਲਿਸ ਨੂੰ ਇਤਲਾਹ ਦੇ ਕੇ ਮੌਕੇ ਤੇ ਪੁਲਿਸ ਦੇ ਹਵਾਲੇ ਕਰਤਾ।
ਇਹ ਸਰ, ਹੁਣ ਤੱਕ ਜਿਹੜੀ ਮੈਂ ਸਾਹਿਬ ਤੁਸੀਂ ਤਫਤੀਸ਼ ਕੀਤੀ, ਜਾਂਚ ਕੀਤੀ, ਕਿਹੜੇ ਪਿੰਡ ਦਾ ਵਿਅਕਤੀ ਹੈ, ਕੀ ਨਾਮ ਹੈਗਾ ਔਰ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਘਟਨਾ ਹੋਇਆ?
ਇਹ ਮਤਲਬ ਪਤਾ ਲੱਗਿਆ ਵੀ ਇਹ ਪਿੰਡ ਥੋਥੀਆਂ, ਇੱਥੇ ਲਾਗੇ ਥੋਥੀਆਂ ਪਿੰਡ ਹੈ ਜੀ। ਇਹ ਇਸ ਕੇਸ ਦੇ ਵਿੱਚ ਮਤਲਬ 2015 ਚ ਵੀ ਦੱਸਦੇ ਨੇ ਵੀ ਇਹਨੇ ਪਿੰਡ ਦੇ ਵਿੱਚ ਕੋਈ ਘਟਨਾਕ੍ਰਮ ਕੀਤਾ ਇਦਾਂ ਦਾ ਹੀ, ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਜਾ ਕੇ, ਤੇ ਉਹ ਇਸੇ ਘਟਨਾਕ੍ਰਮ ਹੈ। ਉਹ ਅਸੀਂ ਜਿਹੜੀ ਪੁਲਿਸ ਨੂੰ ਰਿਪੋਰਟ ਦਿੱਤੀ ਆ, ਆਪਣੇ ਵੱਲੋਂ ਲੈਟਰ ਦਿੱਤੀ ਆ ਉਹ ਤੇ ਕਾਰਵਾਈ ਕਰਨ ਲਈ, ਉਹਦੇ ਵਿੱਚ ਅਸੀਂ ਇਹ ਚੀਜ਼ ਮੈਂਸ਼ਨ ਵੀ ਕਰਤੀ ਵੀ ਹੋ ਸਕਦਾ ਇਹ ਬੰਦਾ ਕਿਸੇ ਇਸੇ ਭਾਵਨਾ ਨਾਲ ਤਾਂ ਨਹੀਂ ਆਇਆ ਗੁਰਦੁਆਰਾ ਸਾਹਿਬ ਵਿਖੇ, ਜਿਹੜੀ ਇਹਨੇ ਪਹਿਲਾਂ ਕੋਈ ਪਿੰਡ ਆਪਣੇ ਕਾਰਵਾਈ ਕੀਤੀ।
ਮੁੱਢਲੀ ਜਾਂਚ ਦੇ ਦੌਰਾਨ ਕੀ ਸਾਹਮਣੇ ਆਇਆ? ਕੋਈ ਅਪਸੈਟਿੰਗ ਨੂੰ ਲੈ ਕੇ ਕੁਝ ਗੱਲ?
ਦੇਖਣ ਨੂੰ ਲੱਗਦਾ ਮਤਲਬ ਚਿਹਰੇ ਤੋਂ ਵੀ ਜਿਵੇਂ ਉਹ ਮੈਂਟਲ ਹੁੰਦਾ ਹੈ, ਪਰੰਤੂ ਪਰ ਜਦ ਬੰਦਾ ਇਹਨੇ ਪਹਿਲਾਂ ਹੀ ਘਟਨਾ ਕੀਤੀ ਹੈ, ਹੁਣ ਫੇਰ ਕਰਨ ਆਇਆ, ਹੋ ਸਕਦਾ ਵੀ ਕੋਈ ਅਜੇ ਮੁੱਢਲੀ ਜਾਂਚ 'ਚ ਇਹ ਤਾਂ ਨਹੀਂ ਕੋਈ ਪਤਾ ਲੱਗਿਆ, ਪਰ ਦੇਖਣ ਨੂੰ ਚਿਹਰੇ ਤੋਂ ਲੱਗਦਾ ਉਹ ਵੀ ਜਿਵੇਂ ਬਿਮਾਰ ਟਾਈਪ ਦਾ ਬੰਦਾ ਹੁੰਦਾ। ਮਤਲਬ ਜਦੋਂ ਉਹਨੇ ਘਟਨਾ ਕਰਨੀ ਮਤਲਬ ਆਇਆ, ਹੋ ਸਕਦਾ ਉਹਦੇ ਮਨ ਦੀ ਮਾੜੀ ਨੀਅਤ ਨਾਲ ਆਇਆ ਹੋਵੇ, ਪਰ ਗੁਰੂ ਸਾਹਿਬ ਦੀ ਕਿਰਪਾ ਰਹੀ ਵੀ ਅੰਦਰ ਕੋਈ ਅਜਿਹੀ ਘਟਨਾ ਨਹੀਂ ਵਾਪਰੀ।
ਸਰ, ਭੋਰਾ ਸਾਹਿਬ ਦੀ ਸ਼ੁਰੂਆਤ ਐਂਟਰ ਕਰਦੇ ਆ ਜਿਹੜਾ ਫਸਟ ਹਰਕਤ, ਕਿਉਂਕਿ ਸੀਸੀਟੀਵੀ ਤੁਹਾਡੇ ਕੋਲ ਨਹੀਂ ਹੈ, ਤੁਸੀਂ ਆਪਣੇ ਕੋਲ ਰੱਖੇ ਹੋਏ ਆ, ਕੀ ਦੇਖਿਆ ਉਹਦੇ ਵਿੱਚ ਤੁਸੀਂ ਹੁਣ ਤੱਕ?
ਨਹੀਂ, ਉਹ ਸੀਸੀਟੀਵੀ ਦੇਖ ਲੈਂਦੇ ਆਪਾਂ, ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ, ਉਹਦੇ ਵਿੱਚ ਸ਼ੁਰੂਆਤੀ ਦੇ ਵਿੱਚ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ ਕਿ ਕਿੰਨਾ ਕੁ ਘਟਨਾਕ੍ਰਮ ਜਿਹੜਾ ਹੈਗਾ ਇਹਦੇ ਵਿੱਚ ਕੋਡ ਹੋਇਆ ਤੁਹਾਡਾ?
ਉਹ ਤਾਂ ਮਤਲਬ ਅੰਦਰ ਗਿਆ ਜੀ ਭੋਰਾ ਸਾਹਿਬ ਦੇ, ਸੇਵਾਦਾਰ ਹੈ ਜਿਹੜਾ ਅਰਦਾਸ ਕਰ ਰਿਹਾ ਸੀ ਸਿੰਘ ਕਿਸੇ ਪ੍ਰੇਮੀ ਦੀ, ਤੇ ਉਹਨੂੰ ਜਾ ਕੇ ਉਹਦੇ ਨਾਲ ਬਦਤਮੀਜ਼ੀ ਕੀਤੀ। ਜਿਹੜੀ ਉਹ ਪੱਤੀ ਹੁੰਦੀ ਹੈ ਨਾ ਆਪਣੀ, ਜਿਹਦੇ ਨਾਲ ਗੋਲਕ ਵਿੱਚ ਮਾਇਆ ਪਾਉਂਦੇ ਨੇ ਖੜ ਕੇ ਸੇਵਾਦਾਰ ਡਿਊਟੀ ਤੇ, ਉਹ ਪੱਤੀ ਫੜ ਕੇ ਉਹਦੇ ਮਾਰਨ ਲੱਗਿਆ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ ਇਹਨੂੰ, ਕਿਉਂ ਸੇਵਾਦਾਰ ਕਈ ਨੇ ਤਿੰਨ ਚਾਰਾਂ ਨੇ ਅੰਦਰ ਡਿਊਟੀ ਤੇ, ਇਹਨੂੰ ਦੂਸਰਾ ਸਿੰਘ ਆ ਗਿਆ, ਉਹਨਾਂ ਨੇ ਫੜ ਕੇ ਬਾਹਰ ਕੱਢ ਲਿਆ। ਬਾਹਰ ਸਵੇਰੇ ਸੰਗਤ ਵੀ ਹੁੰਦੀ ਹੈ ਕੁਦਰਤੀ।
ਹੁਣ ਐਪਲੀਕੇਸ਼ਨ ਦੇ ਰਹੇ ਹੋ ਪੁਲਿਸ ਨੂੰ, ਕੋਈ ਪੁਲਿਸ ਨਾਲ ਰਾਬਤਾ ਹੋਇਆ, ਕੀ ਕਰ ਰਹੇ ਹੋ ਕਾਰਵਾਈ?
ਹਾਂ, ਨਹੀਂ ਪੁਲਿਸ ਨਾਲ ਹੋਇਆ, ਪੁਲਿਸ ਨੂੰ ਕਿਹਾ ਵੀ ਇਹ ਤੇ ਕਾਨੂੰਨੀ ਕਾਰਵਾਈ ਜੋ ਵੀ ਬਣਦੀ ਹੈ ਅਸੀਂ ਆਪਣੇ ਵੱਲੋਂ ਲਿਖਤਾ ਉਹ ਕਾਰਵਾਈ ਕੀਤੀ ਜਾਵੇ।
ਸੰਗਤ ਵੱਲੋਂ ਕੋਈ ਜਿਹੜੀ ਕੁੱਟਮਾਰ ਵੀ ਕੀਤੀ ਗਈ ਉਹਨਾਂ ਨਾਲ?
ਸੰਗਤ ਜਦ ਉਹ ਕਰ ਰਿਹਾ ਸੀ ਜੀ, ਤੇ ਕੁਦਰਤੀ ਗੱਲ ਹੈ ਨਾ, ਭੀੜ ਹੈ, ਹਜੂਮ ਹੈ, ਹਜੂਮ 'ਚ ਕੀ ਪਤਾ ਲੱਗ, ਸੰਗਤ ਵੱਲੋਂ ਵੀ ਕੀਤੀ ਗਈ ਤੇ ਉਹ ਵੀ ਕਰ ਰਿਹਾ ਸੀ ਨਾ, ਉਹ ਐਡਾ ਹੈਲਦੀ ਬੰਦਾ ਕਿ ਇਹਨੂੰ ਨੇੜੇ ਨਹੀਂ ਲੱਗਣ ਦੇ ਰਿਹਾ ਸੀ।
ਉਧਰ ਦੂਜੇ ਪਾਸੇ ਡੀਐਸਪੀ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਸ਼ਿਕਾਇਤ ਮਿਲੀ ਸੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਮੁਲਜ਼ਮ ਦੇ ਖਿਲਾਫ ਕੀਤੀ ਜਾ ਰਹੀ ਹੈ।
ਸਰ, ਗੁਰਦੁਆਰਾ ਬਾਬਾ ਸਾਹਿਬ ਦੇ ਵਿੱਚ ਸਵੇਰੇ ਅਰਦਾਸਿਆ ਸਿੰਘ ਨਾਲ ਜਿਹੜਾ ਬਦਸਲੂਕੀ ਹੋਣ ਦਾ ਮਾਮਲਾ ਸਾਹਮਣੇ ਆਇਆ, ਕੀ ਘਟਨਾ ਹੈ ਜੀ?
ਅੱਜ ਮਾਰਨਿੰਗ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ 40 50 ਸਾਲ ਦਾ ਸ਼ਖਸ ਮੱਥਾ ਟੇਕਣ ਆਇਆ ਸੀਗਾ, ਜਿਹੜਾ ਭੌਰਾ ਸਾਹਿਬ ਦੀ ਪਰਿਕਰਮਾ ਦੇ ਦੌਰਾਨ ਜਿਹਨੇ ਪਾਠੀ ਸਿੰਘ ਦੇ ਕੋਲ ਚਾਬੀ ਚੱਕਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਗੋਲਕ ਦੇ ਵਿੱਚ ਮਾਇਆ ਪਾਣੇ ਵਾਲਾ ਜਿਹੜਾ ਫੱਟੀ ਸੀਗੀ ਉਹ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਤੁਰੰਤ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨੇ ਫੜ ਲਿਆ, ਪੁਲਿਸ ਦੇ ਹਵਾਲੇ ਕੀਤਾ ਤੇ ਮੌਕੇ ਤੇ ਪੁਲਿਸ ਨੇ ਜਾ ਕੇ ਸਾਰਾ ਮੌਕਾ ਵੈਰੀਫਾਈ ਕਰ ਲਿਆ ਔਰ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਸਰ, ਉਹਦੇ ਵਿੱਚ ਕੋਈ ਹੁਣ ਤੱਕ ਸਾਹਮਣੇ ਆਇਆ ਕੋਈ ਇੰਟੈਂਸ਼ਨ ਸੀਗੀ ਉਹਦੀ ਇੱਦਾਂ ਦੀ? ਕਿਉਂਕਿ ਪਹਿਲਾਂ ਵੀ ਜੋ ਦੱਸਿਆ ਜਾ ਰਿਹਾ ਵਾ ਮੈਨੇਜਰ ਸਾਹਿਬ ਵੱਲੋਂ ਕਿ ਪਹਿਲਾਂ ਵੀ ਅਜਿਹੇ ਮਾਮਲੇ ਦੇ ਵਿੱਚ ਉਹ ਕਹਿ ਸਕਦੇ ਕਿ ਕੇਸ ਉਹਦੇ ਤੇ।
ਇਹ ਵੀ ਪਤਾ ਲੱਗਿਆ ਕਿ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਨਾਲ ਇਹ ਵੀ ਪਤਾ ਲੱਗਿਆ ਕਿ ਉਹ ਪਿਛਲੇ ਕਾਫੀ ਸਾਲਾਂ ਤੋਂ ਆਪਣੀ ਮੈਂਟਲੀ ਦਵਾਈ ਲੈ ਰਿਹਾ। ਉਹ ਫੈਕਟਸ ਜਿਹੜੇ ਆ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆ ਜਾਣਗੇ, ਉਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਨਾਲ ਵਿਚਾਰ ਲਿਆ ਜਾਏਗਾ।
ਸਰ, ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਹੁਣ ਤੱਕ?
ਅਜੇ ਤੱਕ ਤਾਂ ਕੁਝ ਨਹੀਂ, ਇਹ ਤਾਂ ਸਿਰਫ ਮਾਰਨਿੰਗ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਤੋਂ ਬਾਅਦ ਉਹਨੇ ਅਚਾਨਕ ਹੀ ਜਿਹੜਾ ਆ ਉਹਨੂੰ ਚਾਬੀ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਗੁਰਦੁਆਰਾ ਦੇ ਸੇਵਾਦਾਰਾਂ ਨੇ ਫੜ ਲਿਆ ਔਰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਤੋਂ ਇਲਾਵਾ ਕੋਈ ਹੋਰ ਗੁਰਦੁਆਰਾ ਸਾਹਿਬ 'ਚ ਕਿਸੇ ਕਿਸਮ ਦੀ ਕੋਈ ਵੀ ਉਹਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ।
ਸਰ, ਕੀ ਆਇਡੈਂਟੀਟੀ ਕੀ ਹੈ ਇਹਦੀ?
ਪਤਾ ਲੱਗਾ?
ਇਹ ਵਾਸੀ ਥੋਥੀਆਂ ਪਿੰਡ ਦਾ, ਥਾਣੇ ਖਿਲਚੀਆਂ ਦਾ ਰਹਿਣ ਵਾਲਾ ਹੈ, ਠੀਕ ਹੈ, ਤੇ ਅਜੇ ਹਸਪੀਟਲ ਦੇ ਵਿੱਚ ਅੰਡਰ ਆਬਜ਼ਰਵੇਸ਼ਨ ਆ, ਤੇ ਜਿਵੇਂ ਠੀਕ ਹੁੰਦਾ ਉਸ ਤੋਂ ਬਾਅਦ ਡਾਕਟਰ ਸਾਹਿਬ ਦੀ ਸਲਾਹ ਲੈ ਕੇ ਤਾਂ ਪੁੱਛਾਂਗੇ।
ਸੱਟ ਹੈਗੀ ਆ ਜੀ?
ਮਾਮੂਲੀ ਜਿਹੀ ਸਿਰ ਦੇ ਵਿੱਚ ਸੱਟ ਹੈ, ਠੀਕ ਹੈ, ਕਿਵੇਂ ਲੱਗੀ ਹੈ ਇਹਦੇ ਬਾਰੇ ਵੈਰੀਫਾਈ ਕਰਾਂਗੇ।
ਸੀਸੀਟੀਵੀ ਮਿਲ ਗਈ ਸਰ ਸਾਰੇ ਮਾਮਲੇ ਦੀ?
ਹਾਂਜੀ, ਸੀਸੀਟੀਵੀ ਫੁਟੇਜ ਕਬਜ਼ੇ 'ਚ ਲੈ ਲਈ।
ਦੱਸਦੀ ਕਿ ਇਸ ਵਿਅਕਤੀ ਦੇ ਵੱਲੋਂ ਸੇਵਾਦਾਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਮੌਜੂਦ ਦੂਜੇ ਸੇਵਾਦਾਰਾਂ ਨੇ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਗੁਰਦੁਆਰਾ ਸ਼੍ਰੀ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਦੀ ਘਟਨਾ ਵਾਪਰੀ ਹੈ। ਦੱਸਦੀ ਕਿ ਉੱਥੇ ਇੱਕ ਵਿਅਕਤੀ ਦੇ ਵੱਲੋਂ ਸੇਵਾਦਾਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਤੁਰੰਤ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.